ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਜਿਹੜੀ ਅੱਜ ਤੁਹਾਡੇ ਨਾਲ ਮੈਂ ਸਾਂਝ ਪਾਉਣ ਲੱਗਾ, ਆਮ ਤੌਰ ਤੇ ਇੰਡਸਟਰੀਆਂ ਦੇ ਮਾਲਕਾਂ ਤੇ ਦੋਸ਼ ਲੱਗਦੇ ਹੁੰਦੇ ਨੇ ਕਿ ਪੋਲਿਊਸ਼ਨ ਬਹੁਤ ਕਰਦੇ ਨੇ, ਵਾਤਾਵਰਨ ਨੂੰ ਸਾਫ਼ ਰੱਖਣ ਵਿੱਚ ਕੋਈ ਆਪਣਾ ਯੋਗਦਾਨ ਨਹੀਂ ਪਾਉਂਦੇ। ਪਰ ਉਸ ਤੋਂ ਅੱਜ ਵੱਖਰੀ ਗੱਲ ਇੱਕ ਮੈਂ ਤੁਹਾਡੇ ਨਾਲ ਜਿਹੜੀ ਸਾਂਝ ਪਾਉਣ ਜਾ ਰਿਹਾ। ਮੇਰੇ ਸਾਹਮਣੇ ਮੇਰੇ ਮਿੱਤਰ ਖੜੇ ਨੇ ਜੀ, ਗੁਰਵਿੰਦਰ ਸਿੰਘ, ਗੁਰਪ੍ਰੀਤ ਸਿੰਘ ਤੇ ਗੁਲਬਾਗ ਸਿੰਘ ਜੀ। ਇਹ ਗੁਰੂ ਕਿਰਪਾ ਰਾਈਸ ਮਿਲ ਦੇ ਮਾਲਕ ਨੇ ਜੀ ਤਿੰਨੇ, ਠੀਕ ਹੈ। ਤੇ ਇਹਨਾਂ ਜਿਹੜੀ ਨਵੇਕਲੀ ਪਹਿਲ ਕੀਤੀ ਹੈ ਉਹ ਇਹ ਕਿ ਇਹਨਾਂ ਨੇ ਇੱਥੇ ਇਹਨਾਂ ਦੇ ਸ਼ੈਲਰ ਵਿੱਚ ਸਫੈਦਿਆਂ ਦੇ ਬੂਟੇ ਉੱਗੇ ਸੀ, ਡੇਢ ਸੌ ਦੇ ਕਰੀਬ ਸੀ ਸ਼ਾਇਦ ਉਹ। ਇਹਨਾਂ ਨੇ ਲਿਫਾਫੇ ਲੈ ਕੇ ਤੇ ਉਹਨਾਂ ਨੂੰ ਦੇਖੋ ਕਰ ਲਿਆ ਜੀ ਕੈਦ। ਇਹ ਤੁਸੀਂ ਜਿਹੜੇ ਦੇਖ ਰਹੇ ਜੇ ਡੇਢ ਸੌ ਦੇ ਕਰੀਬ ਸਫੈਦਾ ਹੈ ਜੀ, ਜਿਹੜਾ ਹੁਣ ਬਿਲਕੁਲ ਤਿਆਰ ਇਹਨਾਂ ਕਰ ਲਿਆ ਹੈ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਇਹਨਾਂ ਨੂੰ ਲਿਫਾਫਿਆਂ 'ਚ ਕਰ ਲਿਆ ਸੀਗਾ। ਤੇ ਮੇਰਾ ਕਹਿਣ ਤੋਂ ਭਾਵ ਇਹੋ ਹੀ ਹੈ ਕਿ ਜ਼ਰੂਰੀ ਨਹੀਂ ਕਿ ਅਸੀਂ ਇਹ ਸਾਰੇ ਇੰਡਸਟਰੀ ਮਾਲਕ ਇੱਕੋ ਜਿਹੇ ਹੁੰਦੇ ਨੇ ਜਾਂ ਇਹ ਪ੍ਰਦੂਸ਼ਣ ਕਰਦੇ ਨੇ। ਕੁਝ ਐਸੇ ਵੀ ਇਨਸਾਨ ਹੈ ਨੇ ਜਿਹੜੇ ਵਾਤਾਵਰਨ ਨੂੰ ਸ਼ੁੱਧ ਰੱਖਣ ਵਿੱਚ ਹਮੇਸ਼ਾ ਅੱਗੇ ਹੋ ਕੇ ਕੰਮ ਕਰਦੇ ਨੇ, ਤੇ ਉਹਨਾਂ ਚੋਂ ਇਹ ਤਿੰਨ ਮੇਰੇ ਮਿੱਤਰ ਬਹੁਤ ਪਿਆਰੇ ਮਿੱਤਰ ਨੇ ਮੇਰੇ, ਤੇ ਮੈਨੂੰ ਖੁਸ਼ੀ ਹੈ ਕਿ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਔਰ ਇਹਨਾਂ ਵੱਲ ਦੇਖ ਕੇ ਹੋਰ ਵੀ ਇਦਾਂ ਦੇ ਜਿਹੜੇ ਸਾਥੀ ਇਹਨਾਂ ਦੇ ਜਾਂ ਸ਼ੈਲਰ ਪਾਰਟਨਰ ਜਾਂ ਹੋਰ ਇੱਦਾਂ ਦੇ ਹੋਣਗੇ, ਇਸ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ। ਤੇ ਮੇਰੇ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਜੀ ਇਹਨਾਂ ਡੇਢ ਸੌ ਦਾ ਸਫੈਦਾ ਹਰਿਆਵਲ ਸੱਥ ਪੀਰ ਮੁਹੰਮਦ ਨੂੰ ਭੇਂਟ ਕਰਨਾ ਜੀ, ਤੇ ਇਹਨਾਂ ਦਾ ਧੰਨਵਾਦ। ਗੁਰਪ੍ਰੀਤ ਜੀ ਧੰਨਵਾਦ, ਗੁਰਵਿੰਦਰ ਵੀਰ, ਗੁਲਬਾਗ ਬਹੁਤ ਧੰਨਵਾਦ ਤੁਹਾਡਾ, ਤੁਸੀਂ ਉਪਰਾਲਾ ਕੀਤਾ ਔਰ ਇਹਨਾਂ ਵੱਲੋਂ ਤਿਆਰ ਕੀਤੇ ਸਫੈਦੇ ਪਤਾ ਨਹੀਂ ਕਿੱਥੇ ਜਾ ਕੇ ਰੌਣਕਾਂ ਲਾਉਣਗੇ। ਤੇ ਇੱਕ ਵਾਰ ਫਿਰ ਗੁਰੂ ਕਿਰਪਾ ਰਾਈਸ ਮਿਲ ਦਾ ਧੰਨਵਾਦ।